ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੋ ਸਾਡੇ ਚੈਨਲ ਤੇ ਨਵੇਂ ਆਏ ਨਾ ਬਾਈ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ ਜੀ। ਠੀਕ ਹੈ ਜੀ, ਅੱਜ ਆਪਾਂ ਤੁਹਾਡੇ ਲਈ ਕਬੂਤਰਾਂ ਦੀ ਵੀਡੀਓ ਲੈ ਕੇ ਆਏ ਦੁਬਾਰਾ ਫਿਰ ਨਵੀਂ। ਤੇ ਬਾਕੀ ਬਾਈ ਜੀ ਤੁਹਾਨੂੰ ਇੱਕ ਆਪਾਂ ਹੋਰ ਦੱਸ ਦਈਏ ਵੀ ਅੱਜ ਸ਼ਾਮ ਨੂੰ ਜਗਰਾਤਾ ਹੋਣਾ ਆਪਣੇ ਮੇਰੇ ਭਰਾ ਨੇ ਪੱਟੇ ਨਹੀਂ ਕਰਵਾਏਗਾ, ਤੇ ਉਹ ਜਗਰਾਤਾ ਜ਼ਰੂਰ ਦੇਖਿਓ ਸ਼ਾਮ ਨੂੰ ਸੱਤ ਵਜੇ, ਆਪਣਾ ਸ਼ਾਮ ਨੂੰ ਸੱਤ ਵਜੇ ਲਾਈਵ ਚੱਲਣਾ ਬਾਈ, ਉਹ ਜ਼ਰੂਰ ਦੇਖਿਓ। ਤੇ ਬਾਕੀ ਆ ਜਾਓ ਆਪਾਂ ਹੁਣ ਤੁਹਾਨੂੰ ਕਬੂਤਰ ਵਿਖਾਉਣੇ ਬਾਈ। ਅੱਜ ਤੁਹਾਡੇ ਲਈ ਇਹੋ ਜਿਹੇ ਕੰਮ ਦੇ ਕਬੂਤਰ ਲੈ ਕੇ ਆਣਾ ਬਾਈ, ਜਿਹੇ ਜਿਹੇ ਵੀ ਕਹਿ ਦੋ, ਠੀਕ ਹੈ ਨਾ। ਪੂਰੀ ਵਧੀਆ ਬਲੱਡ ਲੈਣਾ ਹੈ, ਜਿਹਦਾ ਨਾਮ ਵੀ ਚੱਲਦਾ ਉਹ ਚੀਜ਼ ਆ ਬਈ ਅੱਜ ਆਪਣੇ ਕੋਲ। ਲਓ ਜੀ ਕਰੋ ਚੈੱਕ, ਕਾਕੇ ਵਾਲਿਆਂ ਦੀ ਡੱਬੀ, ਜਿਹੜੇ ਕਾਕੇ ਕੇਲੇ ਵਾਲੇ ਪਾਸੇ ਬਈ ਡੱਬੀ ਹੈਗੀ ਹੈ, ਦੋਏ ਅੱਖਾਂ 'ਚ ਪੈਂਦਾ ਬਾਈ ਟੀਰ ਇਹਦੇ। ਲਓ ਬਾਈ ਜੀ ਕਰੋ ਸ਼ੌਂਕ, ਫਰਾਂ ਦਾ ਸ਼ੌਂਕ ਕਰ ਲਓ। ਠੀਕ ਹੈ ਜੀ, ਫਰਾਂ ਦਾ ਸ਼ੌਂਕ ਕਰੋ। ਤੇ ਲਓ ਜੀ ਕਰੋ ਪੰਜੇ ਚੈੱਕ। ਲਓ ਬਾਈ ਜਿਹੜਾ ਆਹ ਕਬੂਤਰ ਇਹ ਵੀ ਕਾਕੇ ਵਾਲੇ ਚੋਂ ਹੈ। ਆਹ ਕਬੂਤਰ ਜਿਹੜਾ ਇਹ ਵੀ ਕਾਕੇ ਵਾਲੇ ਚੋਂ ਬਈ। ਲਓ ਜੀ ਕਰੋ ਚੈੱਕ, ਕਾਲੀਆਂ ਅੱਖਾਂ ਨੇ ਦੋਏ। ਇਹ ਨਾਰਾ ਬਾਈ ਉਮਦੀਨ ਸੀ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ, ਇਹਦਾ ਮੌਜ ਆ ਬਾਈ ਜੀ। ਲਓ ਜੀ ਕਰੋ ਸ਼ੌਂਕ। ਹੁਣ ਤੁਹਾਨੂੰ ਇੱਕ ਹੋਰ ਗੁਣ, ਉਹ ਵੀ ਕਾਕੇ ਵਾਲਿਆਂ ਦੀ ਆ ਬਾਈ। ਉੱਠ ਲਾ ਦੇ ਕਰੋ। ਲਓ ਬਾਈ ਜੀ ਕਰੋ ਚੈੱਕ, ਇਹਦੀ ਵੀ ਅੱਖ ਇੱਕ ਚ ਟੀਰ ਹੈ ਬਾਈ, ਇੱਕ ਜਮਾ ਕਾਲੀ ਜੀ। ਠੀਕ ਹੈ ਬਾਈ ਜੀ, ਪੂਰੀ ਨੋਕ ਹੈ। ਇਹ ਵੀ ਕਾਕੇ ਵਾਲਿਆਂ ਦੀ ਕਬੂਤਰੀ ਹੈ ਬਾਈ।
ਕਰੋ ਬਾਈ ਜੀ ਪੰਜਿਆਂ ਦਾ ਸ਼ੌਕ। ਲਓ ਜੀ, ਉਧਰ ਚੈੱਕ ਕਰਾ ਦੇ। ਹੋਰ ਕੱਢਣਾ ਇੱਕ ਆਪਾਂ ਚ। ਇਹ ਵੀ ਕਾਕੇ ਕਿਲੇ ਵਾਲਿਆਂ ਦੀ ਹੈ ਬਾਈ। ਕਾਕੇ ਵਾਲੇ ਕਬੂਤਰ ਵਿਖਾਇਆ ਬਾਈ ਤੁਹਾਨੂੰ ਪਹਿਲਾਂ। ਇਹ ਵੀ ਕਾਕੇ ਵਾਲਿਆਂ ਦੀ ਕਬੂਤਰੀ ਹੈ ਬਾਈ। ਠੀਕ ਹੈ ਜੀ, ਕਰੋ ਬਾਈ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਪੰਜਾਂ ਦਾ ਸ਼ੌਂਕ ਕਰ ਲਓ। ਇਹ ਹੈਗੇ ਸੀ ਬਾਈ ਆਪਣੇ ਕਾਕੇ ਕਾਕੇ ਵਾਲੇ ਕਬੂਤਰ ਚਾਰ ਨੇ ਬਾਈ ਆਪਣੇ ਕੋਲ। ਕਿਸੇ ਨੂੰ ਲੋੜ ਹੋਵੇ ਤਾਂ ਦੱਸ ਸਕਦੇ ਹੋ। ਹੁਣ ਅਗਲੇ ਕਬੂਤਰਾਂ ਦਾ ਸ਼ੌਂਕ ਕਰਾਉਣਾ ਬਾਈ ਤੁਹਾਨੂੰ ਇੱਥੋਂ ਅਗਲੇ ਦਾ। ਲਓ ਬਾਈ ਜੀ, ਹੁਣ ਜਿਹੜੇ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਉਣ ਲੱਗੇ ਨਾ ਆਪਾਂ, ਉਹ ਹੈਗਾ ਬਾਈ ਜੀ ਨੀਲੇ ਕਬੂਤਰ। ਅਸੀਂ ਗੋਲੇ ਨੀਲੇ ਮੰਗਦੇ ਉਹਨਾਂ ਨੂੰ, ਉਹ ਨੇ ਬਾਈ ਇਹ। ਖੱਟੀਆਂ ਅੱਖਾਂ, ਕਾਲੀ ਨੋਕ ਹੈ ਬਾਈ ਜੀ। ਇਹ ਤਿੰਨੇ ਨਰ ਨੇ ਬਾਈ ਆਪਣੇ ਕੋਲ ਗੋਲੇ। ਕਿਸੇ ਨੂੰ ਲੋੜ ਹੋਵੇ ਕਿਸੇ ਤਰ੍ਹਾਂ ਦੀ ਵੀ ਤਾਂ ਦੱਸ ਸਕਦਾ ਹੈ। ਆਹ ਲਾਸਟ ਕਿੰਨੀ ਆ ਰਹੀਆਂ ਨੇ ਬਾਈ ਇਹਨਾਂ ਦੀਆਂ। ਪੂੰਛ ਦੇ ਪਿੱਛੋਂ ਆ ਇੱਕ ਫੰਗ ਤਫਾੜ ਆ ਬਾਈ ਇਹਦੇ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਹੋ ਗਿਆ ਕਲੀਅਰ। ਲਓ ਬਾਈ ਜੀ, ਕਰੋ ਅਗਲਾ ਗੋਲਾ ਚੈੱਕ। ਇਹ ਵੀ ਹਰਾ ਗੋਲਾ ਹੈਗਾ, ਖੱਟੀਆਂ ਅੱਖਾਂ ਬਾਈ, ਕਾਲੀ ਨੋਕ। ਇਹਦੀ ਵੀ ਲਾਸਟ ਆ ਰਹੀ ਹੈ ਬਾਈ। ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਔਰ ਇਹਦੀ ਭੂੰਹ ਦੇ ਵਿੱਚ ਬਾਈ ਤੇਰਾਂ ਖੰਭ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਆਹ ਤੇਰਾਂ ਬਾਈ। ਤੇਰਾਂ ਖੰਭ ਨੇ ਇਹਦੀ ਪੂੰਛ ਬਾਈ। ਠੀਕ ਹੈ ਜੀ, ਇਹ ਤੇਰਾਂ ਖੰਭ ਪੂੰਛ ਨੇ ਬਾਈ। ਠੀਕ ਹੈ ਜੀ। ਲਓ ਜੀ, ਗੋਲਿਆਂ ਨੂੰ ਕਰੋ ਚੈੱਕ।
ਅੱਜ ਤੁਹਾਨੂੰ ਉਹ ਵੈਰਾਈਟੀਆਂ ਦਿਖਾਉਣੀਆਂ ਨੇ ਬਾਈ ਜਿਹੜੀਆਂ ਮੰਗਦੇ ਹੁੰਦੇ ਤੁਸੀਂ। ਲੱਗੋ ਲਾ ਚੈੱਕ। ਇਹ ਸੁਨਹਿਰੀਆਂ ਜਿਹੀਆਂ ਅੱਖਾਂ ਨੇ ਬਾਈ ਇਹਦੀਆਂ, ਕਾਲੀ ਨੋਕ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲਓ ਜੀ, ਕਰ ਲਓ ਪੰਜੀਆਂ ਦਾ ਸ਼ੌਂਕ। ਇਹਨਾਂ ਦੀ ਪੂੰਛ ਬਾਈ ਬਾਰਾਂ ਬਾਰਾਂ ਫੰਕ ਨੇ, ਉਹ ਕੱਲ ਇੱਕ ਗੋਲੇ ਦੀ ਪੂੰਛ ਤੇਰਾਂ ਖੰਭਣੇ ਬੰਦ ਮੋਚਾ ਬਾਈ। ਠੀਕ ਹੈ ਜੀ। ਲਓ ਬਾਈ ਜੀ, ਹੁਣ ਜਿਹੜਾ ਤੁਹਾਨੂੰ ਅਗਲਾ ਕਬੂਤਰ ਦਿਖਾਉਣ ਲੱਗੇ ਨਾ, ਤੁਹਾਡੀਆਂ ਰੂਹਾਂ ਖੁਸ਼ ਹੋਣਗੀਆਂ ਅੱਜ ਕਬੂਤਰ ਦੇਖ ਦੇਖ ਕੇ ਵੀ ਤੁਹਾਨੂੰ ਕੁਝ ਦਿਖਾਏਗਾ। ਆ ਹੈਗਾ ਬਾਈ ਜੀ ਆਪਣੇ ਕੋਲ ਗੁਰਦੇਵ ਵਾਲਿਆਂ ਦਾ ਜਮਾ ਪਿਓਰ। ਠੀਕ ਹੈ ਜੀ। ਚਿੱਟੀਆਂ ਅੱਖਾਂ ਨੇ ਬਾਈ, ਚਿੱਟੀਆਂ ਚੁੰਝਾਂ, ਸਿਰ ਤੇ ਮਾੜਾ ਜਿਹਾ ਚਿੱਟਾ ਚੁੱਟਾ ਬਾਈ। ਇਹ ਕੰਨੀਆਂ ਦੀਆਂ ਚਿੱਟੀਆਂ ਬਾਈ, ਉਹ ਲਾਲ ਹੁੰਦਾ। ਠੀਕ ਹੈ ਜੀ। ਕਰੋ ਬਾਈ ਜੀ ਚੈੱਕ। ਇਹ ਗੁਰਦੇਵ ਵਾਲਿਆਂ ਦਾ ਡੱਬਾ ਬਾਈ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਪੰਜੇ ਵੀ ਇਹਦੇ ਗੂੜੇ ਆ ਬਾਈ ਔਰ ਕੱਦ ਵੀ ਬਹੁਤ ਹੈ ਕਬੂਤਰ ਦਾ। ਲਓ ਬਾਈ ਜੀ, ਛੱਡ ਕੇ ਵੀ ਦੇਖੋ, ਕੱਦ ਦੇਖੋ ਤੁਸੀਂ ਕਬੂਤਰ ਦਾ, ਹੈਗਾ ਨਾ ਕੁਛ। ਲਓ ਬਾਈ ਜੀ, ਇੱਕ ਆਪਣੇ ਕੋਲ ਇਹ ਹੈਗਾ ਡੱਬਾ, ਇਹ ਵੀ ਲਾਲ ਡੱਬਾ ਬਾਈ। ਖੱਟੀਆਂ ਅੱਖਾਂ, ਪੂਰੀ ਨੋਕ। ਲਓ ਬਾਈ, ਕਰੋ ਫਰਾਂ ਦਾ ਸ਼ੌਂਕ ਬਾਈ। ਕਰੋ ਜੀ ਬਾਈ ਪੰਜਿਆਂ ਦਾ ਸ਼ੌਂਕ। ਲਓ ਬਾਈ, ਹੁਣ ਤੁਹਾਨੂੰ ਦਿਖਾਉਣਾ ਕਬੂਤਰ ਪ੍ਰੋਪਰ। ਲਓ ਜੀ, ਚੈੱਕ ਕਰ ਲਓ ਬਾਈ। ਅਰੇ ਮੂਹਰੇ ਦੋ ਡੱਬੀਆਂ ਬੈਠੀਆਂ ਨੇ ਬਾਈ, ਇਹ ਕਾਕੇ ਵਾਲਿਆਂ ਦੀਆਂ ਨੇ। ਠੀਕ ਹੈ ਜੀ। ਉਹ ਜਿਹੜਾ ਮਗਰ ਬੈਠਾ ਗੁਰਦੇਵ ਵਾਲਿਆਂ ਦਾ ਕਬੂਤਰ ਬਾਈ। ਤੇ ਆ ਫੇਰ ਬੈਠੀ ਹੈ ਚੀਨੀ, ਇਹ ਵੀ ਕਾਕੇ ਵਾਲਿਆਂ ਦੀ ਹੈ ਬਾਈ। ਤੇ ਉਹ ਸ਼ਾਹ ਕਬੂਤਰ ਵੀ ਬਾਈ। ਬਾਕੀ ਇਹ ਤਿੰਨ ਗੋਲੇ ਆ ਬਾਈ ਇਹਨਾਂ ਚ, ਜਿਹੜਾ ਤੇਰਾਂ ਫਰਾਂ ਵਾਲਾ ਹੈਗਾ ਉਹ ਪੁੰਨੂ ਵਾਲਿਆਂ ਦਾ ਬਾਈ, ਜਿਹੜਾ ਤੇਰਾਂ ਫਰਾਂ ਵਾਲਾ ਮੋਜਾ ਕਬੂਤਰ ਹੈਗਾ ਗੋਲਾ। ਲਓ ਬਾਈ, ਕਰੋ ਚੈੱਕ ਕਬੂਤਰ, ਕਰ ਲਓ ਕੱਲਾ ਕੱਲਾ ਚੈੱਕ। ਅੱਜ ਤੁਹਾਨੂੰ ਅੱਜ ਵੈਰਾਈਟੀਆਂ ਲਿਆ ਕੇ ਦਿਖਾਈਆਂ ਨੇ ਪਿਓਰਟੀ ਦੀਆਂ ਵੀ ਕੋਈ ਚੀਜ਼ ਹੈਗੀ ਆ ਬਾਈ। ਠੀਕ ਹੈ ਬਾਈ ਜੀ, ਚੈੱਕ ਕਰੋ ਕੱਲਾ ਕੱਲਾ ਕਬੂਤਰ।
ਇਹਦੇ ਵਿੱਚ ਹੈਗੀ ਆ ਬਾਈ ਤਿੰਨ ਮਦੀਨਾ ਨੇ ਇਹ, ਜਿਹੜੇ ਕਾਕੇ ਵਾਲੀਆਂ ਨੇ। ਬਾਕੀ ਇਹ ਸਾਰੇ ਨਰ ਨੇ, ਤਿੰਨੇ ਗੋਲੇ ਨਰ, ਚਿੱਟਾ ਵੀ ਨਰ ਹੈਗਾ। ਇਹ ਤੋਂ ਆ ਲਾਲ ਬੱਤੇ, ਇਹ ਵੀ ਨਰ ਹੈ ਬਾਈ। ਕਰੋ ਬਾਈ ਜੀ ਚੈੱਕ ਲੱਗਦਾ। ਲਓ ਬਾਈ ਜੀ, ਕਿਸੇ ਵੀਰ ਨੂੰ ਇਹਨਾਂ ਕਬੂਤਰਾਂ ਦੀ ਲੋੜ ਹੋਵੇ ਤਾਂ ਦੱਸ ਸਕਦੇ ਹੋ, ਠੀਕ ਹੈ ਜੀ। ਨੰਬਰ ਮੇਰਾ ਹੈਗਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ ਬਾਈ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਬਾਈ ਜਿਹੜਾ ਇਹਨਾਂ ਦਾ ਰੇਟ ਆ ਉਹ ਆਪਾਂ ਫੋਨ ਤੇ ਹੀ ਦੱਸਾਂਗੇ ਵੀ ਕੀ ਰੇਟ ਹੈ। ਫੋਨ ਕਰੋਗੇ ਤੁਹਾਨੂੰ ਦੱਸਾਂਗੇ ਬਾਈ, ਤੇ ਕੀ ਗੱਲਬਾਤ ਆ ਤੁਹਾਨੂੰ ਸਾਰੀ ਦੱਸ ਦਾਂਗੇ। ਤੇ ਅੱਜ ਸ਼ਾਮ ਨੂੰ ਸ਼ਾਮ ਨੂੰ ਆਪਾਂ ਆਪਣੇ ਪਿੰਡ ਜਗਰਾਤਾ ਲਾਈਵ ਕਰ ਰਹੇ ਹਾਂ, ਉਹ ਵੀ ਜ਼ਰੂਰ ਦੇਖੋ। ਸੱਤ ਵਜੇ ਚੱਲਣਾ ਆਪਣਾ ਲਾਈਵ ਜਗਰਾਤਾ ਚੱਲਣਾ ਚੱਲਣਾ ਨਾਗਰਾ ਪ੍ਰੋਡਕਸ਼ਨ ਤੇ, ਉਹਨੂੰ ਵੀ ਜ਼ਰੂਰ ਫੋਲੋ ਕਰੋ, ਦੇਖਿਓ, ਸਾਰੀ ਰਾਤ ਚੱਲਣਾ ਹੈਗਾ। ਤੇ ਆਪਣੇ ਭਰਾ ਨੇ ਜਗਰਾਤਾ ਕਰਾਏਗਾ, ਉਹਦੇ ਲਾਈਵ ਕਰਨਾ ਆਪਾਂ ਨੇ, ਠੀਕ ਹੈ ਜੀ। ਸਹੀ ਸੱਤ ਵਜੇ ਰਾਤ ਨੂੰ ਜਗਰਾਤਾ ਵੀ ਚੱਲਣਾ ਆਪਣਾ, ਠੀਕ ਹੈ ਜੀ, ਉਹਦਾ ਲਾਈਵ ਚੱਲਣਾ ਹੈਗਾ ਤੇ ਉਹਨੂੰ ਵੀ ਜ਼ਰੂਰ ਦੇਖੋ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।